ਮੈਂ ਤਾਂ ਅੱਜ ਖਾਸ ਕਰਕੇ ਗਾਂਧੀ ਸਾਹਿਬ ਦਾ ਔਰ ਸੰਜੀਵ ਹੋਣਾ ਦਾ, ਇਹਨਾਂ ਦੀ ਸਾਰੀ ਟੀਮ ਦਾ, ਮੈਂ ਤਾਂ ਇੱਕੋ ਹੀ ਸਾਰੇ ਇੱਥੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਇੱਥੇ ਦੀ ਲੀਡਰਸ਼ਿਪ ਨੂੰ ਵੀ ਬੇਨਤੀ ਕਰੂੰਗਾ, ਸਾਡਾ ਟਾਰਗੇਟ ਦੇਸ਼ ਹੈ, ਸਾਡਾ ਟਾਰਗੇਟ ਪੰਜਾਬ ਹੈ, ਸਾਡਾ ਕੋਈ ਇੰਡੀਵਿਜੂਅਲ ਟਾਰਗੇਟ ਨਹੀਂ ਹੈ। ਇਹ ਆਪਾਂ ਲੜਾਈ ਬਾਅਦ ਚ ਲੜ ਲਾਂਗੇ, ਲੇਕਿਨ ਅੱਜ ਜੇ ਦੇਸ਼ ਬਚੂਗਾ ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਇੱਥੋਂ ਦੀ ਡੈਮੋਕ੍ਰੇਸੀ ਬਚੂਗੀ। ਤੋਂ ਸਾਨੂੰ ਸਾਰਿਆਂ ਨੂੰ, ਔਰ ਮੇਰਾ ਖਿਆਲ ਹੈ ਵੀ ਮੀਡੀਆ ਹਾਊਸਸ ਨੂੰ ਵੀ ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਜ਼ਰੀਏ, ਕਿਉਂਕਿ ਮੈਨੂੰ ਪਤਾ ਕਿੰਨੀਆਂ ਕੁ ਪਾਬੰਦੀਆਂ ਦੇ ਬਾਵਜੂਦ ਤੁਸੀਂ ਲੋਕ ਆਏ ਹੋ, ਕਿਉਂਕਿ ਤੁਹਾਡੇ ਮੀਡੀਆ ਹਾਊਸ, ਮੈਂ ਪੱਤਰਕਾਰਾਂ ਦੀ ਕਦੀ ਗੱਲ ਨਹੀਂ ਕਰਦਾ, ਦੇਸ਼ ਦੇ ਵਿੱਚ ਵੀ ਇਹੀ ਹੋ ਹਾਲ ਹੋ ਰਿਹਾ ਔਰ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੋ ਰਿਹਾ, ਜਿਹੜਾ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਜਿਹਨੂੰ ਕਿਹਾ ਸੀ, ਅੱਜ ਉਹ ਓਪੋਜੀਸ਼ਨ ਨੂੰ ਕੁਐਸਚਨ ਕਰਦਾ, ਨਾ ਕਿ ਸਰਕਾਰਾਂ ਨੂੰ ਕੁਐਸਚਨ ਕਰਦਾ। ਸੋ ਇਸ ਕਰਕੇ ਆਪਾਂ ਸਾਰੇ ਰਲ ਕੇ ਆਪਾਂ ਇਸ ਦੇਸ਼ ਨੂੰ ਵੀ ਬਚਾਈਏ, ਇਸ ਪੰਜਾਬ ਨੂੰ ਵੀ ਬਚਾਈਏ। ਮੈਂ ਤਾਂ ਇੰਨੀ ਕੁ ਬੇਨਤੀ ਤੁਹਾਨੂੰ ਸਾਰਿਆਂ ਨੂੰ।
ਪ੍ਰਗਟ ਜੀ, ਇਕੱਠੇ ਇਕੱਠੇ ਹੋਣ ਦਾ ਜ਼ਿਕਰ ਕਰਦੇ ਹੋ ਜੀ ਕਿ ਇਕੱਠੇ ਹੋ ਜਾਈਏ। ਅੱਜ ਤੁਹਾਡੀ ਇਸ ਮਹਾ ਮਿਲਣੀ ਦੇ ਵਿੱਚ ਹਲਕਾ ਇੰਚਾਰਜ ਗਾਇਬ ਨੇਗੇ ਜੀ, ਔਰ ਇਹ ਤਮਾਮ ਸਰਪੰਚ ਨੇ, ਤਮਾਮ ਤਮਾਮ ਇੰਚਾਰਜ ਨੇ ਜਿਨ੍ਹਾਂ ਨੇ ਮਤਾ ਵੀ ਪਾਇਆ ਕਿ ਅਸੀਂ ਇੰਚਾਰਜ ਬਦਲਣਾ ਚਾਹੁੰਦੇ ਹਾਂ। ਕੀ congress ਇਸ ਵੇਲੇ ਵੀ ਧਿਆਨ ਦੇ ਰਹੀ ਹੈ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ ਕਿ ਚਾਰ ਜੂਨ ਤੋਂ ਬਾਅਦ ਇਹ ਸਾਰੇ ਹਰ ਵੱਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਸਮੱਸਿਆ ਰਹਿੰਦੀ ਆ, ਲੇਕਿਨ ਚਾਰ ਜੂਨ ਤੋਂ ਬਾਅਦ ਅਸੀਂ ਸਾਰੀਆਂ ਕਰੈਕਸ਼ਨ ਜਿਹੜੀਆਂ ਉਹਦੇ ਲਈ ਹਰ ਤਰ੍ਹਾਂ ਦਾ ਉਪਰਾਲਾ ਕਰਾਂਗੇ। ਲੇਕਿਨ ਅੱਜ ਲੜਾਈ ਸਾਡੀ ਵੱਡੀ ਆ, ਅੱਜ ਦੇਸ਼ ਦੀ ਲੜਾਈ ਆ, ਅੱਜ ਪੰਜਾਬ ਦੀ ਲੜਾਈ ਆ, ਤੇ ਸਾਨੂੰ ਆਪਣੇ ਨੁਮਾਇੰਦੇ ਜਿਹੜੇ ਆ ਤਾਂ ਕਿ ਪੰਜਾਬ ਦੀ ਆਵਾਜ਼ ਤਾਂ ਬੁਲੰਦ ਕਰ ਸਕਣ। ਇਹ ਸਾਡੇ ਨਾਲ ਦੋ ਹਜ਼ਾਰ ਬਾਈ ਵਾਲਾ ਹਾਲ ਨਾ ਹੋਵੇ, ਕਿਉਂਕਿ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਔਰ ਉਹਦੇ ਤੋਂ ਬਾਅਦ ਸਾਨੂੰ ਮਿਲਿਆ ਕੀ? ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੂੰ ਪੁੱਛ ਕੇ ਦੇਖ ਲਓ ਵੀ ਪਿਛਲੇ ਦੋ ਸਾਲਾਂ 'ਚ ਕਿਤੇ ਇੱਟ ਵੀ ਲਾਈ ਹੋਵੇ, ਅੱਸੀ ਹਜ਼ਾਰ ਕਰੋੜ ਰੁਪਈਏ ਦਾ ਨਵਾਂ ਕਰਜ਼ਾ ਲੈ ਲਿਆ। ਔਰ ਉਹਦੇ ਤੋਂ ਬਾਅਦ ਜਿਹੜਾ ਸਾਡਾ ਸ਼ੁਭ ਕਰਮਨ ਮੁੰਡਾ ਜਿਹਦੀ ਗੋਲੀ ਨਾਲ ਮੌਤ ਹੋਈ ਆ, ਉਹਦੀ ਜ਼ੀਰੋ ਐਫ ਆਈ ਆਰ ਲਈ ਇਹਨਾਂ ਨੇ ਇੱਕ ਹਫ਼ਤਾ ਲਾਤਾ, ਇੱਕ ਹਫ਼ਤਾ, ਔਰ ਸਾਢੇ ਤਿੰਨ ਸੌ ਕਿਸਾਨ ਉਹ ਜਿਹੜੇ ਆ ਉਹਨਾਂ ਦੇ ਇੰਜਰੀਜ਼ ਹੋਈਆਂ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਿਆ। ਅਸਲੀ ਗੱਲ ਹੈ ਅਸੀਂ ਗਲਤ ਹੱਥਾਂ 'ਚ ਵਾਗਡੋਰ ਦੇ ਬੈਠੇ ਆ। ਮੈਂ ਤਾਂ ਮੈਂ ਤਾਂ ਅੱਜ ਸਟੇਜ ਤੋਂ ਵੀ ਇਹ ਗੱਲ ਕਹੀ ਸੀ, ਮਾਲਵੇ ਆਲਵਿਆਂ ਨਾਲ ਥੋੜ੍ਹਾ ਜਿਹਾ ਗਿਲਾ ਸ਼ਿਕਵਾ ਹੈਗਾ ਯਾਰ, ਬੰਦੇ ਤਾਂ ਦੇਖ ਲਓ, ਬੰਦੇ ਤਾਂ ਦੇਖ ਲਓ ਆਪਾਂ ਕਿਹੋ ਜਿਹੇ ਵਿਧਾਨ ਸਭਾ ਦੇ ਵਿੱਚ ਤੇ ਆਪਾਂ ਲੋਕ ਸਭਾ ਦੇ ਵਿੱਚ ਭੇਜਣੇ ਆ। ਔਰ ਇਹ ਉਹਨਾਂ ਦੀ ਬੀ ਟੀਮ ਆ, ਇਹ ਮੋਦੀ ਦੀ ਬੀ ਟੀਮ ਆ। ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਇੰਡੀਆ ਅਗੇਂਸਟ ਕਰਪਸ਼ਨ ਇੱਕ ਮੂਵਮੈਂਟ ਚੱਲੀ ਸੀ, ਉਹਦੇ ਵਿੱਚੋਂ ਇਹ ਪਾਰਟੀ ਨਿਕਲੀ ਆ, ਕੁਛ ਅੱਧੇ ਇੱਕ bjp 'ਚ ਚਲੇ ਗਏ। ਔਰ ਮੈਂ ਤਾਂ ਰਾਦਰ ਕੇ ਆਰ ਐਸ ਐਸ ਦੇ ਜਿਹੜੇ ਨੁਮਾਇੰਦੇ ਆ, ਕਿਉਂਕਿ ਸਿੰਪਲ ਰਹਿਣ ਰਹਿੰਦੇ ਸੀਗੇ, ਦੇਸ਼ ਦੀ ਗੱਲ ਕਰਦੇ ਸੀ, ਔਰ ਇਹਨਾਂ ਦੀ ਇੱਕ ਕੈਡਰ ਬੇਸਡ ਪਾਰਟੀ ਆ, ਉਹਦੇ ਵਿੱਚੋਂ ਇੱਕ ਸੌ ਪੱਚੀ ਐਮਪੀ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਇਹਨਾਂ ਨੇ ਕੈਂਡੀਡੇਟ ਬਣਾਏ ਆ, ਔਰ ਉਹਦੇ ਵਿੱਚੋਂ ਪੱਚੀ ਇਹੋ ਜਿਹੇ ਆ ਜਿਨ੍ਹਾਂ ਤੇ ਪੰਜ ਹਜ਼ਾਰ ਕਰੋੜ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜੇ ਆ ਈਡੀ ਤੇ ਸੀਬੀਆਈ ਦੇ ਕੇਸਸ ਆ। ਇਹ ਕਿਹੜੇ ਵਾਸ਼ਿੰਗ ਮਸ਼ੀਨ 'ਚ ਪਾਉਂਦੇ ਆ ਜਿਹੜੇ ਉਹਨੂੰ ਧੋ ਕੇ ਤਾਂ ਸਾਫ਼ ਕਰ ਲੈਂਦੇ ਆ? ਇਹ ਭਗਵੰਤ ਮਾਨ ਵੀ ਇਹ ਕਰਦਾ, ਉਹ ਈਡੀ ਤੇ ਸੀਬੀਆਈ ਦਾ ਇਸਤੇਮਾਲ ਕਰਦਾ ਤੇ ਡੈਮੋਕ੍ਰੇਸੀ ਦੇ ਚੌਥੇ ਥੰਮ ਦਾ ਘਾਣ ਕਰਦਾ। ਇਹ ਵਿਜੀਲੈਂਸ ਦਾ ਇਸਤੇਮਾਲ ਕਰਦੇ ਆ ਔਰ ਚੌਥੇ ਥੰਮ ਦਾ ਘਾਣ ਕਰਦਾ।
ਪ੍ਰਗਟ ਜੀ, ਪ੍ਰਗਟ ਜੀ ਕਹਿੰਦੇ ਕਿ ਤੁਸੀਂ ਗਾਂਧੀ ਜੀ ਨੂੰ ਮਨਾਉਣ ਲਈ ਕਿ ਚੋਣ ਲੜੋ, ਇਹ ਕਾਫੀ ਤੁਹਾਡਾ ਜ਼ੋਰ ਲੱਗਿਆ ਸੀਗਾ ਕਿ ਬਾਕੀ ਜਿਹੜੇ ਨਾਰਾਜ਼ ਹੋ ਗਏ ਜੀ ਉਹਨਾਂ ਨੂੰ ਮਨਾਉਣ ਲਈ ਜ਼ੋਰ ਲੱਗਿਆ, ਕਿਉਂਕਿ ਹਰਦਿਆਲ ਕੰਬੋਜ ਹਲੇ ਵੀ ਨਾਰਾਜ਼ ਨੇ, ਕਹਿੰਦੇ ਚਰਚਾ ਵੀ ਹੋਈ ਹੈ, ਮੁੱਖ ਮੰਤਰੀ ਨਾਲ ਮੀਟਿੰਗ ਵੀ ਹੋਈ ਹੈ, ਸ਼ਾਮਲ ਵੀ ਹੋ ਸਕਦੇ ਨੇ ਛੇਤੀ।
ਸੋ ਯਾ ਦੇਖੋ, ਕੋਈ ਕੋਈ ਨਾਰਾਜ਼ ਨਹੀਂ ਹੈ। ਦੇਖੋ, ਇਹ ਦੇਸ਼ ਦੀ ਲੜਾਈ ਆ, ਮੈਨੂੰ ਲੱਗਦਾ ਮੇਰਾ ਤੇ ਤੇਰਾ ਕੁਛ ਨਹੀਂ ਹੈ ਇਹਦੇ ਵਿੱਚ। ਮੰਨ ਲਓ ਸਪੋਜ਼ ਮੈਂ ਕਿਹਾ ਸੀ, ਮੈਂ ਔਨ ਰਿਕਾਰਡ ਕਿਹਾ ਸੀ ਵੀ ਜੇ ਪਾਰਟੀ ਮੈਨੂੰ ਚਾਹੂਗੀ ਕਿਤਿਓਂ ਵੀ ਇਲੈਕਸ਼ਨ ਲੜਾ ਲਵੇ, ਪਰ ਪਾਰਟੀ ਨੇ ਇਹ ਕਿਹਾ ਵੀ ਨਹੀਂ, ਤੁਸੀਂ ਇਲੈਕਸ਼ਨ ਨਹੀਂ ਲੜਨੀ। ਮੈਨੂੰ ਕੋਈ ਗਿਲਾ ਸ਼ਿਕਵਾ ਥੋੜ੍ਹੀ ਆ ਯਾਰ, ਸਿਰਫ ਇਹ ਦੇਸ਼ ਦੀ ਲੜਾਈ ਆ, ਆਪਾਂ ਇਹਨੂੰ ਮੁਹੱਲੇ ਦੀ ਜਾਂ ਗਲੀ ਦੀ ਲੜਾਈ ਨਾ ਬਣਾ ਲਈਏ। ਮੈਂ ਤਾਂ ਸਾਰੇ ਲੀਡਰਾਂ ਨੂੰ ਇਹ ਕਹਿਣਾ ਕਿ ਯਾਰ ਤਕੜੇ ਹੋ ਕੇ ਤੇਰਾਂ ਦੇ ਤੇਰਾਂ ਜਿਹੜੇ ਸਾਡੇ ਕੈਂਡੀਡੇਟ ਆ ਉਹਨੂੰ ਜਿਤਾਈਏ ਤਾਂ ਕਿ ਸਾਡੀ ਦੇਸ਼ ਦੇ ਵਿੱਚ ਰਿਪਰੈਜ਼ੈਂਟੇਸ਼ਨ ਤਾਂ ਹੋ ਜਾਵੇ। ਇਹ ਤਾਂ ਨਾ ਨਾ ਕਰੀਏ ਆਪਾਂ ਆ ਜਿੱਦਾਂ ਆਮ ਆਦਮੀ ਪਾਰਟੀ ਦੇ ਇਕਾਨਵੇਂ ਗੁੰਗੇ ਆ। ਸੱਚੀ ਗੱਲ ਹੈ, ਇਹਨਾਂ ਚੋਂ ਕੋਈ ਨਹੀਂ ਬੋਲਦਾ। ਇਹ ਉੱਥੇ ਜਾ ਕੇ ਵਿਧਾਨ ਸਭਾ 'ਚ ਇਹਨਾਂ ਨੂੰ ਬੋਲਣ ਅਲਾਊਡ ਵੀ ਨਹੀਂ ਹੈ। ਸਾਡਾ ਸੁਖਪਾਲ ਸਿੰਘ ਖਹਿਰਾ ਠੀਕ ਕਹਿੰਦਾ ਵੀ ਇਹ ਬੰਧੂਆ ਮਜ਼ਦੂਰ ਹੈ, ਪੰਜਾਬੀ ਕਦੀ ਵੀ ਚੁੱਪ ਨਹੀਂ ਰਹਿ ਸਕਦਾ। ਸਾਡੀਆਂ ਕਈ ਸਮੱਸਿਆਵਾਂ ਵੀ ਹੈਗੀਆਂ, ਲੇਕਿਨ ਸਾਡੇ 'ਚ ਕਈ ਬਹੁਤ ਪਲੱਸ ਪੁਆਇੰਟ ਵੀ ਆ ਯਾਰ। ਅਸੀਂ ਡੈਮੋਕ੍ਰੇਸੀ ਲਈ ਲੜਦੇ ਆ, ਅਸੀਂ ਦੇਸ਼ ਦੀ ਆਜ਼ਾਦੀ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਹਿੱਸਾ ਪਾਇਆ, ਤੇ ਉਹਦੇ ਬਾਵਜੂਦ ਸਾਡੇ ਨਾਲ ਕਿਤੇ ਵਿਤਕਰਾ ਹੋਵੇ ਤਾਂ ਸਾਨੂੰ ਖੜ੍ਹ ਕੇ ਲੜਨ ਦੀ ਜ਼ਰੂਰਤ ਹੈ।
ਪ੍ਰਗਟ ਜੀ, ਕਿਸਾਨ ਕਿਸਾਨਾਂ ਵੱਲੋਂ ਕੱਲ
ਪ੍ਰਗਟ ਜੀ, ਕੱਲ੍ਹ ਇੱਕ ਕਿਸਾਨ ਦੀ ਮੌਤ ਹੋਈ ਹੈ ਇੱਕ, ਅਹ, ਜਿਹੜਾ ਇਹ ਕਿ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਇੱਕ ਪਰਿਵਾਰ ਨੇ ਕਿਹਾ ਕਿ ਐਫ ਆਈ ਆਰ ਦਰਜ ਨਹੀਂ ਹੁੰਦੀ ਜਦ ਤੱਕ ਪੋਸਟਪੋਨ ਨਹੀਂ ਹੋ ਪੋਸਟਮਾਰਟਮ ਨਹੀਂ ਹੋ ਪਾ
ਐਫ I R ਹੋ ਗਈ ਜੀ।
ਉਹਦੇ 'ਚ ਐਫ ਆਈ ਆਰ ਮੈਨੂੰ ਪਤਾ ਲੱਗਿਆ ਸੀ ਹੋ ਗਈ ਆ, ਲੇਕਿਨ ਉਹਦੇ ਵਿੱਚ ਵੀ ਦੇਖੋ ਇਹ ਪੁਲਿਸ ਕੀ ਕਰਦੀ ਆ।
ਰਿਹਾ।
ਇਹ ਅਸਲੀ ਗੱਲ ਆ, ਭਗਵੰਤ ਮਾਨ 'ਚ ਇੰਨੀ ਜਾਨ ਨਹੀਂ ਹੈਗੀ ਵੀ ਇਹ bjp ਦੇ ਕੈਂਡੀਡੇਟ ਦੇ ਉੱਤੇ ਇਹੋ ਜਿਹੀ ਐਫ ਆਈ ਆਰ ਦਰਜ ਕਰ ਦੇਵੇ ਜਿਹਦੇ ਕੱਲ੍ਹ ਨੂੰ ਰਿਜ਼ਲਟ ਮਿਲਣ। ਮੈਂ ਪੁਲਿਸ ਦੇ ਵਿੱਚ ਰਿਹਾ, ਜਿਹੜੀ ਜ਼ੀਰੋ ਐਫ ਆਈ ਆਰ ਸ਼ੁਭ ਕਰਮਨ ਦੀ ਹੋਈ ਸੀ ਨਾ, ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਉਹ ਕੇਸ ਜਿਹੜਾ ਕਿਤੇ ਵੀ ਕੋਰਟ ਦੇ ਵਿੱਚ ਜਾ ਕੇ ਖੜਾ ਹੋਊਗਾ।
ਇਹ ਐਫ I R ਨੂੰ ਕਿਵੇਂ ਵੇਖਦੇ ਹੋ ਜੀ? ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਹੋਇਆ ਹਰਵਿੰਦਰ ਹਰਵਿੰਦਰ ਸਿੰਘ ਦੇ ਨਾਮ ਤੇ ਭਾਜਪਾ ਆਗੂ।
ਮੈਂ ਹਜੇ ਨਹੀਂ ਪੜ੍ਹੀ, ਮੈਂ ਪੜ੍ਹੀ ਨਹੀਂ ਹੈ, ਲੇਕਿਨ ਮੈਂ ਪੜ੍ਹ ਕੇ ਜ਼ਰੂਰ ਇਹਦੇ ਤੇ ਕਮੈਂਟ ਕਰ ਸਕਦਾ।
ਪ੍ਰਗਟ ਜੀ, ਜੇ ਜਿਸ ਤਰ੍ਹਾਂ ਕਿ ਬਾਅਦ ਚ ਮਾਫੀ ਮੰਗੀ ਜਾਂਦੀ ਹੈ ਮਹਾਰਾਣੀ ਪ੍ਰਨੀਤ ਕੌਰ ਵੱਲੋਂ, ਉਸ ਸਮੇਂ ਕੋ, ਕੋਈ ਵੀ ਮੈਸੇਜ ਨਹੀਂ ਆਉਂਦਾ ਹੈਗਾ ਕਿ ਮੈਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਕਿ ਮੈਨੂੰ ਮਾਫ ਕਰ ਦਿੱਤਾ ਜਾਵੇ।
ਪ੍ਰਗਟ ਜੀ, ਪ੍ਰਗਟ ਜੀ, ਕੱਲ ਦੁਪਹਿਰ ਤੱਕ।
ਯਾਰ ਦੇਖੋ, ਇਸ ਪਰਿਵਾਰ ਤੇ ਮੈਂ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ। ਰਿਐਲਿਟੀ ਇਹ ਆ, ਇਹਨਾਂ ਦੇ ਪੁਰਖੇ ਮੁਗਲਾਂ ਨਾਲ ਰਲੇ ਸੀ, ਇਹਨਾਂ ਦੇ ਉਦੋਂ ਗਾਂਹ ਵਾਲੇ ਗੋ ਅੰਗਰੇਜ਼ਾਂ ਨਾਲ ਰਲੇ ਸੀ। ਇਹ ਤਾਂ ਕੁਰਸੀ ਲਈ ਕਿਸੇ ਨਾਲ ਵੀ ਰਲ ਜਾਂਦੇ ਆ। ਮੈਂ ਸਾਢੇ ਤਿੰਨ ਸਾਲ ਪਹਿਲਾਂ ਜਦੋਂ ਮੈਂ ਇੱਕ ਚਿੱਠੀ ਲਿਖੀ ਸੀ ਔਰ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਸਿਰਫ ਇੱਕੋ ਗੱਲ ਕਹੀ ਸੀ ਵੀ ਕੈਪਟਨ ਅਮਰਿੰਦਰ ਸਿੰਘ ਦਾ ਸਿਰਫ ਕੁੜਤਾ ਪਜਾਮਾ ਹੀ ਕਾਂਗਰਸੀ ਆ, ਵਿੱਚੋਂ ਇਹਦੀ ਰੂਹ bjp ਨਾਲ ਆ ਔਰ ਉੱਥੇ ਹੀ ਚਲੇ ਗਏ।
ਪ੍ਰਗਟ ਜੀ, ਕੱਲ ਦੁਪਹਿਰ ਤੱਕ ਜਿਹੜਾ ਅ, ਕਿਸਾਨ ਦੀ ਜਿਹੜੀ ਅ, ਮ੍ਰਿਤੂ ਹੋਈ ਹੈ, ਕੱਲ ਦੁਪਹਿਰ ਤੱਕ ਮਹਾਰਾਣੀ ਤੱਕ ਦੇ ਵੀ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਸੀ ਕਾਰਵਾਈ ਦੇ, ਡਾਕਟਰ ਗਾਂਧੀ ਜੀ ਵੀ ਉੱਥੇ ਸੀਗੇ, ਲੇਕਿਨ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹਦੇ 'ਚ ਕਲੀਨ ਚਿੱਟ ਦਿੱਤੀ ਜਾਂਦੀ ਹੈ, ਉਹ ਤਾਂ ਗੱਡੀ ਸੀਗੇ। ਕੱਲੇ ਇੱਕ ਤੇ ਇਲਜ਼ਾਮ ਲੱਗਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਦੇਖੋ ਮੈਂ ਕਹਿੰਦਾ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਅਸੀਂ ਆਪਣੇ ਲੋਕਾਂ ਨਾਲ ਹੀ ਲੜੀ ਜਾਂਦੇ ਹਾਂ, ਅਸੀਂ ਆਪਣੀ ਐਨਰਜੀ ਵੇਸਟ ਕਰੀ ਜਾਂਦੇ ਹਾਂ। ਅੱਜ ਅੱਜ ਦੇਖੋ, ਮੈਂ ਇੱਕ ਡਿਫਰੈਂਟ ਤਰੀਕੇ ਨਾਲ ਵੀ ਇਹਨੂੰ ਦੇਖਦਾ। ਅੱਜ ਜਿੰਨੀਆਂ ਇਕਾਹਠ ਟ੍ਰੇਨਾਂ ਜਿਹੜੀਆਂ ਬੰਦ ਹੋਈਆਂ ਆ, ਇਹ ਸਰਕਾਰ ਦਾ ਫਰਜ਼ ਬਣਦਾ ਉਹਨਾਂ ਕਿਸਾਨਾਂ ਨਾਲ, ਕਿਉਂਕਿ ਕਿਸਾਨਾਂ ਨੇ ਤਾਂ ਆਉਣ ਵਾਲੀ ਸਰਕਾਰ ਨੇ, ਇਹਨਾਂ ਦੀ ਸਰਕਾਰ ਆਉਣੀ ਨਹੀਂ ਹੈ, ਔਰ congress ਨੇ ਇਸ ਗੱਲ ਦੀ ਗਰੰਟੀ ਦਿੱਤੀ ਆ ਐਮਐਸਪੀ ਦੀ। ਮੈਨੂੰ ਲੱਗਦਾ ਇਹਨਾਂ ਨੂੰ, ਸੂਬੇ ਦੀ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ, ਤਾਂ ਕਿ ਸਾਡਾ ਅਨਾਜ ਖਰਾਬ ਨਾ ਹੋਵੇ, ਸਾਡੀ ਆਵਾਜਾਈ ਖਰਾਬ ਨਾ ਹੋਵੇ, ਤੇ ਇਹ ਸੂਬੇ ਸਰਕਾਰ ਨੂੰ ਔਰ ਦੇਸ਼ ਦੀ ਸਰਕਾਰ ਨੂੰ ਇਨੀਸ਼ੀਏਟਿਵ ਲੈ ਕੇ ਗੱਲ ਕਰਕੇ ਇਹ ਮਸਲਾ ਜਿਹੜਾ ਹੱਲ ਕਰਾਉਣਾ ਚਾਹੀਦਾ।
ਪ੍ਰਗਟ ਜੀ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਜਿਸ ਦੇ ਵਿੱਚ ਰਵਨੀਤ ਸਿੰਘ ਬਿੱਟੂ ਅਤੇ ਅ, ਜਿਹੜੇ ਰਾਜਾ ਵੜਿੰਗ ਨੇ, ਉਹ ਇੱਕੋ ਸਟੇਜ ਤੇ ਨਜ਼ਰ ਆ ਰਹੇ ਨੇ। ਉੱਥੇ ਮੋਦੀ ਮੋਦੀ ਦੇ ਨਾਰੇ ਵੀ ਲੱਗੇ ਨੇ, ਤੋ ਜੋ ਰਾਮ ਕੋ ਲਾਇਆ ਹੈ ਹਮ ਉਨਕੋ ਲਾਏਂਗੇ, ਇਹ ਗਾਣਾ ਵੀ ਗਾਇਆ ਗਿਆ।
ਲੁਧਿਆਣੇ ਦੇ ਵਿੱਚ।
ਇਹ ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ?
ਦੇਖੋ, ਮੈਂ ਕਿਸੇ ਤੇ ਇੰਡੀਵਿਜੂਅਲ ਨਹੀਂ ਕਦੀ ਵੀ ਬੋਲਿਆ, ਕਿਉਂਕਿ ਮੇਰਾ ਇਹ ਟੌਪਿਕ ਨਹੀਂ ਹੈਗਾ। ਬਹੁਤੇ ਤਾਂ ਲੀਡਰ ਇੱਕ ਦੂਸਰੇ ਤੇ ਤੰਜ ਕੱਸਦੇ ਆ, ਲੇਕਿਨ ਐਟ the same time ਅਸੀਂ ਦੇਸ਼ ਨੂੰ ਇਸ ਤੱਕ ਨਾ ਲੈ ਜਾਈਏ ਵੀ ਜਿੱਥੇ ਸਾਡਾ ਸਮਾਜ ਜਿਹੜਾ ਕਿਤੇ ਵੰਡਿਆ ਜਾਵੇ ਔਰ ਦੇਸ਼ ਜਿਹੜਾ ਆ ਉਹ ਜਮਹੂਰੀਅਤ ਦੇ ਤੌਰ ਤੇ ਅੱਗੇ ਨਾ ਵੱਧ ਸਕੇ।
ਠੀਕ, ਗਾਂਧੀ ਜੀ, ਤੁਸੀਂ ਦੱਸ ਦਿਓ ਜੀ।
ਹਾਂਜੀ ਹਾਂਜੀ,
ਇੱਕ ਗਾਂਧੀ ਜੀ, ਅੱਜ congress ਦੀ ਮਿਲਣੀ ਹੋਈ ਹੈ ਜੀ, ਅੱਜ ਯੂਥ ਤੁਹਾਨੂੰ ਮਿਲਿਆ, ਕਿਵੇਂ ਦਾ ਉਤਸ਼ਾਹ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਵਧੀਆ ਜੀ। ਜੋ ਸੰਜੀਵ ਸ਼ਰਮਾ ਕਾਲੂ ਹੋਰਾਂ ਵੱਲੋਂ ਅੱਜ ਬੜਾ ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਮੈਜੋਰਟੀ ਨੌਜਵਾਨਾਂ ਦੀ ਸੀਗੀ, ਪਿੰਡਾਂ ਦੇ ਨੁਮਾਇੰਦੇ ਸੀਗੇ, ਵੱਖ-ਵੱਖ ਅਹੁਦੇਦਾਰ ਸਾਹਿਬਾਨ ਸੀਗੇ, ਪਿੰਡਾਂ ਦੇ ਨੁਮਾਇੰਦਾ ਜੀ ਸੀਗੇ। ਹੈ ਨਹੀਂ ਕਿ ਆਮ ਲੋਕਾਂ ਦਾ ਇਕੱਠ ਸੀਗਾ, ਰਿਪਰੈਜ਼ੈਂਟੇਟਿਵ ਇਕੱਠ ਸੀਗਾ, ਲੋਕਾਂ ਦੇ ਨੁਮਾਇੰਦੇ ਦਾ ਇਕੱਠ ਸੀਗਾ, ਜਿਨ੍ਹਾਂ ਨੇ ਅੱਗੇ ਬਹੁਤ ਇਹਨੂੰ ਮਲਟੀਪਲਾਈ ਕਰਨਾ, ਕਈ ਗੁਣਾ ਇਹਨੂੰ ਵਧਾ ਕੇ ਅੱਗੇ ਗੱਲ ਤੋਰਨੀ ਹੈਗੀ ਹੈ। ਬੜਾ ਹੀ ਉਤਸ਼ਾਹਪੂਰਵਕ ਇਕੱਠ ਸੀਗਾ, ਬੜਾ ਉਤਸ਼ਾਹ ਸੀ ਨੌਜਵਾਨਾਂ ਵਿੱਚ ਕਿ congress ਪਾਰਟੀ ਦੀ ਜਿੱਤ ਵਾਸਤੇ ਜਾਂ ਜਾਂ ਉਹ ਆਪਣੀ ਜਿਹੜੀ ਦੇਸ਼ ਦੇ ਵਾਸਤੇ ਜੋ ਚੁਣੌਤੀ ਹੈਗੀ ਹੈ ਉਹਨੂੰ ਸਵੀਕਾਰ ਕਰਨ ਲਈ। ਅਤੇ ਮੈਂ ਮੈਂ ਤਾਂ ਗਦਗਦ ਹੋਇਆ ਮਤਲਬ ਸਾਰਾ ਕੁਝ ਦੇਖ ਕੇ, ਔਰ ਕਾਫੀ ਮੇਰਾ ਭਾਰ ਹਲਕਾ ਹੁੰਦਾ ਹੈਗਾ ਦੇਖ ਕੇ, ਹੌਸਲਾ ਫੜੀਦਾ ਹੈਗਾ ਹੋਰ ਕਿ ਵੀ ਵੱਖ ਵੱਖ ਥਾਵਾਂ 'ਤੇ, ਜਿਵੇਂ ਇੱਥੇ ਇਕੱਠ ਹੋਇਆ, ਹੋਰ ਹੋਰ ਵੀ ਥਾਵਾਂ 'ਤੇ, ਕਿਉਂਕਿ ਇਲਾਕਾ ਬਹੁਤ ਵੱਡਾ ਹੈਗਾ, ਬਹੁਤ ਵੱਡਾ ਹਲਕਾ ਹੈਗਾ। ਅੰਬਾਲਾ ਇੱਕ ਪਾਸੇ ਹੈਗਾ, ਹਰਿਆਣਾ ਦੂਜੇ ਪਾਸੇ, ਦੂਜਾ ਜਾ ਕੇ ਫਤਿਹਗੜ੍ਹ ਸਾਹਿਬ ਵੱਲ ਨਾਲ ਲੱਗਦਾ ਹੈਗਾ। ਸੋ ਐਡੇ ਵੱਡੇ ਇਲਾਕੇ 'ਚ ਪਿੰਡ ਪਿੰਡ ਜਾਣਾ ਜਾਂ ਘਰ ਘਰ ਜਾਣਾ ਬਹੁਤ ਮੁਸ਼ਕਲ ਹੁੰਦਾ ਹੈਗਾ, ਪਾਰਲੀਮੈਂਟਰੀ ਹਲਕੇ ਇੱਕ ਵੱਡੇ ਹੋਣ ਕਰਕੇ। ਸੋ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੈਗੇ, ਜਿਹੜੇ ਕਿ ਨੁਮਾਇੰਦਾ ਇਕੱਠ ਹੁੰਦੇ ਹੈਗੇ, ਜਿਹਦੇ 'ਚ ਹਰ ਪਿੰਡ 'ਚੋਂ ਨੁਮਾਇੰਦੇ ਆਉਂਦੇ ਔਰ ਅੱਗੇ ਵੋਟਾਂ ਦੇ ਵਾਸਤੇ ਉਹ ਕੰਮ ਕਰਦੇ, ਵੋਟਾਂ ਨੂੰ ਮਲਟੀਪਲਾਈ ਕਰਦੇ ਹੈਗੇ, ਇਹ ਇਕੱਠ ਉਸ ਵਾਸਤੇ ਬਹੁਤ ਹੀ ਜ਼ਰੂਰੀ ਸੀਗਾ। ਇਹਨਾਂ ਸਮੁੱਚੇ ਪਟਿਆਲਾ ਹਲਕਾ ਦੋ ਵਿੱਚ ਅੱਜ ਗੱਲ ਜਾਊਗੀ, ਚਰਚਾ ਚੱਲੂਗੀ ਔਰ ਲਾਜ਼ਮੀ ਤੌਰ ਤੇ congress ਮਜ਼ਬੂਤ ਹੋਊਗੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਹੈਗੀਆਂ, ਉਹ congress ਦੇ ਹੱਕ ਵਿੱਚ ਮਾਹੌਲ ਬਣਾਉਣ ਵਿੱਚ ਅੱਜ ਦਾ ਇਕੱਠ ਬਹੁਤ ਸਹਾਈ ਹੋਊਗਾ। ਤੇ ਮੈਂ ਪੂਰਾ ਆਸਵੰਦ ਹੈਗਾ ਔਰ ਵਧਾਈ ਦਿੰਦਾ ਹੈਗਾ ਸਾਰੀ ਟੀਮ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨਾ ਸ਼ਾਨਦਾਰ ਇਕੱਠ ਜਿਹੜਾ ਕਰਕੇ ਦਿਖਾਇਆ ਹੈਗਾ, ਕੀਤਾ ਹੈਗਾ। ਸ਼ਹਿਰੀ ਨੁਮਾਇੰਦੇ ਵੀ ਸੀਗੇ, ਪਿੰਡਾਂ ਦੇ ਨੁਮਾਇੰਦੇ ਵੀ ਸੀਗੇ, ਸੋ ਇੱਕ ਨੁਮਾਇੰਦਾ ਇਕੱਠ ਸੀਗਾ ਸਾਰੇ ਹਲਕੇ ਦਾ। ਮੈਂ ਬਹੁਤ ਧੰਨਵਾਦੀ ਹਾਂ।
ਡਾਕਟਰ ਸਾਹਿਬ, ਨਾਰਾਜ਼ਗੀਆਂ ਦੂਰ ਕਰ ਪਾ ਰਹੇ ਹੋ ਜੀ ਸਾਰਿਆਂ ਦੀ?
ਹਾਂ, ਡੈਫੀਨੇਟਲੀ। ਇਹ ਜਿਹੜੀ ਗੱਲ ਕੀਤੀ ਸਰ ਹਰਦਿਆਲ ਸਿੰਘ ਕੰਬੋਜ ਉਹਨਾਂ ਦੀ, ਕੱਲ੍ਹ ਉਹਨਾਂ ਦੇ ਘਰ ਵਿਖੇ ਸਵੇਰੇ ਸਵੇਰੇ ਇੱਕ ਮਿਲਣੀ ਹੋਈ ਹੈ, ਵਰਕਰ ਮਿਲਣੀ, ਪੰਜ ਸੌ ਤੋਂ ਵੱਧ ਇਕੱਠ ਸੀਗਾ, ਪੰਜ ਸੌ ਕੁਰਸੀ ਲੱਗੀ ਹੋਈ ਸੀਗੀ। ਮੈਂ ਉਹਨਾਂ ਦੇ ਘਰ ਗਿਆ, ਆਪਾਂ ਜੱਫੀ ਪਾਈ ਆ, ਮੇਰੇ ਨਾਲ ਤੁਰ ਕੇ ਸਵੇਰੇ ਆਪਾਂ ਦੋਹਾਂ ਨੇ ਜਾ ਕੇ ਉਦਘਾਟਨ ਕੀਤਾ ਹੈਗਾ ਆ ਦਫ਼ਤਰ ਦਾ, ਮੈਂ ਤੇ ਹਰਦਿਆਲ ਸਿੰਘ ਹੋਰਾਂ ਨੇ। ਉਸ ਤੋਂ ਬਾਅਦ ਅਸੀਂ ਦੋਨੇ ਜਣੇ ਮੰਡੀ ਜਾ ਕੇ ਅਸੀਂ ਆੜ੍ਹਤੀਆਂ ਨਾਲ ਮਿਲਣੀ ਕੀਤੀ ਹੈ। ਫਿਰ ਅਸੀਂ ਦੋਹੇ ਜਣੇ ਜਿੱਥੇ ਕਿਸਾਨ ਇੱਕ ਹੱਤਿਆ ਹੋਈ ਸੀ, ਕਿਸਾਨ ਦੀ ਮ੍ਰਿਤੂ ਹੋਈ ਸੀਗੀ, ਉੱਥੇ ਹਸਪੀਟਲ ਗਏ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਕੋਲ ਬੈਠ ਕੇ ਪ੍ਰੈਸ ਨੂੰ ਕਾਨਫਰੰਸ ਸਾਂਝੇ ਤੌਰ 'ਤੇ ਕੀਤਾ ਹੈਗਾ। ਸੋ ਕੋਈ ਅੜਚਨ ਨਹੀਂ ਹੈਗਾ। ਜਿਸ ਬੰਦੇ ਦੇ ਦਿਲ ਵਿੱਚ congress ਹੈ, ਜਿਸ ਬੰਦੇ ਦੇ ਦਿਲ ਵਿੱਚ ਜਮਹੂਰੀਅਤ ਹੈ, ਜਿਸ ਬੰਦੇ ਦੇ ਦਿਲ ਵਿੱਚ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਔਰ ਜਿਸ ਬੰਦੇ ਦੇ ਦਿਲ ਵਿੱਚ ਦੇਸ਼ ਦਾ ਭਵਿੱਖ ਹੈਗਾ, ਉਹ ਕਦੀ ਵੀ ਇਹਨਾਂ ਚੋਣਾਂ ਦੌਰਾਨ ਇਹੋ ਜਿਹੀ ਕੰਮ ਨਹੀਂ ਕਰੂਗਾ ਜਿਸ ਨਾਲ ਦੇਸ਼ ਨੂੰ, congress ਨੂੰ ਜਾਂ ਦੇਸ਼ ਦੇ ਜਿਹੜਾ ਭਵਿੱਖ ਨੂੰ ਨੁਕਸਾਨ ਹੁੰਦਾ ਹੋਵੇ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਆ ਰਹੇ ਹੈਗੇ, ਨਵਜੋਤ ਸਿੰਘ ਸਿੱਧੂ ਦੀ ਨਾਰਾਜ਼ਗੀ ਨਜ਼ਰ ਆ ਰਹੀ ਹੈ?
ਦੇਖੋ ਜੀ, ਮੈਂ ਕਦੀ ਤਾਂ ਪੜ੍ਹ ਲੈਂਦਾ ਕਿ ਉਹ ਆ ਰਹੇ ਨੇ, ਕਦੀ ਪੜ੍ਹ ਲੈਂਦਾ ਉਹ ਨਹੀਂ ਆ ਰਹੇ ਨੇ। ਅਸਲ 'ਚ ਮੇਰਾ ਪਿਛਲੇ ਪੰਦਰਾਂ ਦਿਨ ਤੋਂ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਮੈਂ ਚੋਣ ਮੁਹਿੰਮ ਵਿੱਚ ਬਹੁਤ ਬਿਜ਼ੀ ਹੈਗਾ।
ਐਕਚੁਅਲੀ ਮਿਸਿਸ ਸਿੱਧੂ ਥੋੜ੍ਹਾ ਜਿਹਾ ਕੈਂਸਰ ਕਰਕੇ।
ਮਿਸਿਸ ਸਿੱਧੂ ਦੇ ਉਹਨਾਂ ਦੀ ਨਾ ਸਟੇਜ 'ਤੇ ਸੱਠ ਚਾਲੀ ਪੰਤਾਲੀ ਟਾਂਕੇ ਹੋਣੇ, ਸੱਤਰ ਟਾਂਕੇ ਹੋਣੇ ਉਤਾਰ ਕੇ ਆਏ ਹੈਗੇ ਆ। ਸੋ ਨੈਚੁਰਲੀ ਜੋ ਘਰ ਵਿੱਚ ਇੱਦਾਂ ਸਿਹਤ ਦਾ ਸੰਕਟ ਹੋਵੇ ਤਾਂ ਬੰਦੇ ਨੂੰ ਉਹ ਜਿਹੜਾ ਸਰਗਰਮ ਰਾਜਨੀਤੀ 'ਚ ਕੁੱਦਣਾ ਜਾਂ ਉਹ ਉਹ ਗੜਕ, ਉਹ ਉਹ ਜੋਸ਼ ਉਹ ਬੰਦੇ ਦਾ ਗਾਇਬ ਤਾਂ ਹੁੰਦਾ, ਉਹ ਦਿਲ ਦਿਲ ਤਾਂ ਕੁੰਦ ਹੁੰਦਾ ਹੈਗਾ। ਸੋ ਇਸ ਕਰਕੇ ਉਹਨਾਂ ਦਾ ਕੋਈ ਸੰਪਰਕ ਨਹੀਂ, ਪਰ ਇਹਨਾਂ ਮੈਨੂੰ ਪਤਾ ਹੈਗਾ ਕਿ ਉਹ ਇੱਕ ਬਹੁਤ ਸ਼ਾਨਦਾਰ ਸ਼ਖਸੀਅਤ ਹੈਗੀ ਹੈ, ਇਮਾਨਦਾਰ ਸ਼ਖਸੀਅਤ ਹੈ ਅਤੇ ਉਹਨਾਂ ਦਾ ਹਮੇਸ਼ਾ ਹੀ congress ਸਤਿਕਾਰ ਰਹੂਗਾ ਹੈਗਾ। ਔਰ ਜਦੋਂ ਵੀ ਉਹਨਾਂ ਕੋਲ ਟਾਈਮ ਹੋਇਆ ਜਾਂ ਅਸੀਂ ਉਹਦੀ ਮੰਗ ਕੀਤੀ, ਉਹਨੇ ਮੈਨੂੰ ਕਿਹਾ ਦੋ ਵਾਰ ਕਿ ਡਾਕਟਰ ਗਾਂਧੀ ਮੈਂ ਤੇਰੇ ਪ੍ਰਚਾਰ ਜਿੱਦਾਂ ਤੂੰ ਕਹੇਗਾ ਉਦੋਂ ਤੇਰੇ ਪ੍ਰਚਾਰ ਵਾਸਤੇ ਆਊਂਗਾ। ਪਰ ਉਹ ਉਹ ਪਹਿਲਾਂ ਦੀ ਗੱਲ ਹੈ ਜਦੋਂ ਮੈਡਮ ਸਿੱਧੂ ਹੋਰਾਂ ਦੀ ਜਿਹੜੀ ਨਵੀਂ ਸਮੱਸਿਆ ਆਈ ਸੀ ਚਮੜੀ ਦੇ ਉੱਤੇ, ਉਦੋਂ ਦੀ ਗੱਲ ਸੀ।
ਡਾਕਟਰ ਸਾਹਿਬ, ਲੇਕਿਨ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੇ ਉੱਤੇ ਤਾਂ ਪੂਰੇ ਬਿਆਨਬਾਜ਼ੀ ਕਰ ਰਹੇ, ਲੇਕਿਨ ਹਜੇ ਪਾਰਟੀ ਨੂੰ ਲੈ ਕੇ ਜਾਂ ਇਲੈਕਸ਼ਨ ਲੈ ਕੇ ਨਹੀਂ ਕਰ ਰਹੇ। ਤੁਸੀਂ ਕਹਿੰਦੇ ਕਿ ਉਹ ਗੱਲ ਹੋਈ ਹੈ,
ਨਹੀਂ, ਉਹ ਉਹ ਨਾ ਕੁਦਰਤੀ ਗੱਲ ਹੈ, ਕ੍ਰਿਕਟ ਉਹ ਇੱਕ ਉਹਨਾਂ ਦਾ ਖੇਤਰ, ਉਹਨਾਂ ਦਾ ਉਹ ਉਹ ਹੈ ਇੱਕ ਸਿਆ ਸਿਆਸਤ ਉਹਨਾਂ ਦਾ ਅਲੱਗ ਖੇਤਰ ਹੈਗਾ ਅਤੇ ਉਹਦੇ 'ਚ ਬਹੁਤ ਜਲਦੀ ਜਿਹੜੇ ਮੁੱਦੇ ਹੈਗੇ ਆ ਉਹ ਹੌਲੀ ਹੌਲੀ ਸੁਲਝ ਜਾਂਦੇ ਹੁੰਦੇ
ਲੇਕਿਨ ਪਾਰਟੀ ਬਾਰੇ ਹਜੇ ਕੁਝ ਨਹੀਂ ਕਹਿ ਰਹੇ।
ਪਰ ਸੁਰਜੀਤ ਸਿੰਘ ਧੀਮਾਨ ਜਿਹੜੇ ਹੈਗੇ ਨੇ, ਉਹ ਬਿਆਨਬਾਜ਼ੀ ਕਰ ਰਹੇ ਨੇ ਕਿ ਅਸੀਂ ਜਦ ਤੱਕ ਸਾਡੇ ਸੱਤ ਮੰਤਰੀਆਂ ਉਹ ਜਿਹੜੇ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ ਹੈਗਾ, ਅਸੀਂ ਕਿਸੇ ਦਾ ਪ੍ਰਚਾਰ ਨਹੀਂ ਕਰਾਂਗੇ।
ਹੈਗੇ ਆ। ਇਹ ਗੱਲ ਹਾਈ ਕਮਾਂਡ ਦੇ ਧਿਆਨ ਵਿੱਚ ਹੈਗੀ ਹੈ ਔਰ ਬਹੁਤ ਜਲਦੀ ਇਸ 'ਤੇ ਫੈਸਲਾ ਹੋਊਗਾ ਕਿ ਵੀ ਉਹਨਾਂ ਸਾਰਿਆਂ ਲੋਕਾਂ ਨੂੰ, ਇਕੱਲੇ ਉਹਨਾਂ ਨੂੰ, ਸਾਡੇ ਬਾਕੀਆਂ ਨੂੰ ਵੀ, ਉਹਨਾਂ ਨੂੰ ਬਕਾਇਦਾ ਇੰਡਕਟ ਕੀਤਾ ਜਾਵੇ, ਸ਼ਮੂਲੀਅਤ ਕਰਾਈ ਜਾਵੇ ਤਾਂ ਜੋ ਸਾਰੇ ਲੋਕੀ ਬੜੇ ਜੋਸ਼ੋ ਖਰੋਸ਼ ਨਾਲ congress ਦੀ ਮੁਹਿੰਮ ਵਿੱਚ ਸ਼ਾਮਲ ਹੋ ਸਕਣ ਜੀ।
ਡਾਕਟਰ ਸਾਹਿਬ, ਸੁਤਰਾਣਾ ਹਲਕੇ ਡਾਕਟਰ ਬਲਵੀਰ ਦਾ ਵਿਰੋਧ ਹੋਇਆ ਕੱਲ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਦੇਖੋ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਲੰਬੇ ਚੌੜੇ, ਉਹ ਜੋ ਲੋਕਾਂ ਨੂੰ ਸਬਜ਼ ਬਾਗ ਦਿਖਾਏ ਸੀਗੇ, ਜੋ ਚੁਟਕਲੇਬਾਜ਼ੀ ਜਾਂ ਮਜਮੇ ਮਜਮੇਬਾਜ਼ੀ ਜੋ ਕੀਤੀ ਸੀਗੀ, ਉਹ ਲੋਕੀ ਦੇਖ ਰਹੇ ਨੇ ਕਿ ਜਿੱਥੇ ਕਹਿੰਦੇ ਸੀ ਕਿ ਅਸੀਂ ਮੁਰਗੀਆਂ ਦੇ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਗਰਦਾਰੀ ਬਾਅਦ 'ਚ ਹੋਊਗੀ, ਮੁਆਵਜ਼ਾ ਪਹਿਲਾਂ ਦੇ ਦੇਵਾਂਗੇ। ਲੋਕਾਂ ਨੇ ਫਰਾਡ ਦੇਖ ਲਿਆ, ਧੋਖਾ ਦੇਖ ਲਿਆ ਕਿ ਕਹਿੰਦੇ ਕੁਛ ਹੋਰ ਹੈ, ਕਰਦੇ ਕੁਛ ਹੋਰ ਹੈ।
ਲੇਕਿਨ ਹੁਣ ਕਹਿੰਦੇ ਚੌਵੀ ਹਜ਼ਾਰ ਦੇਵਾਂਗੇ।
ਕੌਣ?
ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਨਹੀਂ, ਉਹ ਉਹ ਕਰਜ਼ਾ ਚੁੱਕੀ ਜਾਂਦੇ ਆ, ਦੇਈ ਜਾਂਦੇ ਹੈਗੇ ਆ ਕਰਜ਼ਾ।
ਇਹ ਤਾਂ
ਅੱਸੀ ਹਜ਼ਾਰ ਕਰੋੜ ਕਰਜ਼ਾ ਇਹਨਾਂ ਨੇ ਦੋ ਸਾਲ ਚੜ੍ਹਾਤਾ। ਪਿਛਲੀਆਂ ਸਰਕਾਰਾਂ ਨੇ ਚਾਲੀ ਸਾਲ 'ਚ ਪੌਣੇ ਤਿੰਨ ਲੱਖ ਕਰਜ਼ਾ ਸੀਗਾ, ਇਹਨਾਂ ਦਾ ਢਾਈ ਢਾਈ ਸਾਲਾਂ 'ਚ ਅੱਸੀ ਹਜ਼ਾਰ ਚੜ੍ਹਾਤਾ ਹੈਗਾ। ਜਦੋਂ ਜਦ ਤੱਕ ਇਹਨਾਂ ਨੇ ਜਾਣਾ ਹੈਗਾ, ਗੱਡੀ ਉਹ ਲੱਥਣਾ ਹੈਗਾ, ਉਦੋਂ ਤੱਕ ਮਤਲਬ ਪੰਜਾਬ ਨੂੰ ਪੰਜ ਹਜ਼ਾਰ ਪੰਜ ਲੱਖ ਕਰੋੜ ਦਾ ਕਰਜ਼ਾਈ ਕਰਕੇ ਜਾਣਗੇ।
ਵੈਸੇ ਡਾਕਟਰ ਸਾਹਿਬ, ਇਹਨਾਂ ਦੇ ਲੱਥਣ ਦਾ ਬਹੁਤਾ ਲੰਬਾ ਸਮਾਂ ਨਹੀਂ ਹੈਗਾ ਜੀ।
ਅੱਛਾ ਜੀ।
ਸੰਜੀਵ ਜੀ, ਅੱਜ ਪ੍ਰਗਟ ਸਿੰਘ ਜੀ ਆਏ, ਤੁਹਾਡੇ ਵੱਡਾ ਇਕੱਠ ਕੀਤਾ, ਕਿਸ ਤਰੀਕੇ ਦਾ ਇਕੱਠ ਸੀ, ਕੀ ਭਰੋਸਾ ਦਵਾਇਆ ਦਿਹਾਤੀ ਵੱਲੋਂ?
ਜੀ ਦੇਖੋ, ਅੱਜ ਇਹ ਮੇਰੇ ਇਕੱਲੇ ਦਾ ਇਕੱਠ ਨਹੀਂ ਸੀਗਾ, ਮੇਰੇ ਨਾਲ ਸਾਡੇ ਯੂਥ congress ਦੇ ਜ਼ਿਲ੍ਹਾ ਤੇ ਸ਼ਹਿਰੀ ਪ੍ਰਧਾਨ, ਸਾਡੇ ਐਮ ਸੀ ਸਾਹਿਬ, ਸਾਡੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਡੇ ਸਾਰਿਆਂ ਦਾ ਜਿਹੜਾ ਇੱਕ ਧੜਾ ਹੈ, ਸਾਡੀ ਟੀਮ ਹੈ ਸਾਡੀ। ਅਸੀਂ ਸਾਰਿਆਂ ਨੇ ਇੱਕ ਫੈਸਲਾ ਲਿਆ ਸੀਗਾ। ਡਾਕਟਰ ਗਾਂਧੀ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਨੇ ਕੈਂਡੀਡੇਟ ਪਟਿਆਲਾ ਲੋਕ ਸਭਾ ਸੀਟ ਤੋਂ ਦਿੱਤੇ ਨੇ, ਅਸੀਂ ਸਾਰੇ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ ਜੀ।
ਇੱਕ ਦਿਹਾਤੀ ਦੇ ਜਿਹੜੇ ਇੰਚਾਰਜ ਨੇ ਉਹ ਕਿਤੇ ਨਾ ਕਿਤੇ ਗਾਇਬ ਰਹੇ ਮੋਹਿਤ ਮਹਿੰਦਰਾ ਇਸ ਰੈਲੀ ਦੇ ਵਿੱਚ।
ਦੇਖੋ, ਗੱਲ ਹੈ ਵੈਸੇ ਤੇ ਇਹ ਵਾਲਾ ਸਵਾਲ ਵੈਸੇ ਮੋਹਿਤ ਮਹਿੰਦਰਾ ਨੂੰ ਪੁੱਛਣਾ ਚਾਹੀਦਾ। ਦੇਖੋ, ਮੈਨੂੰ ਤੇ ਨਹੀਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਨਹੀਂ। ਤੁਹਾਨੂੰ ਪਤਾ ਹੀ ਹੈ ਸਾਡਾ ਉਹਦੇ ਨਾਲ ਕੋਈ ਹੈ ਨਹੀਂ, ਸਾਡੇ ਜਿਹੜਾ ਜਿੰਨਾ ਕਿ ਧੜਾ ਸਾਡਾ ਅਲੱਗ ਚੱਲਦਾ ਧੜਾ, ਉਹ ਤੇ ਉਹਨਾਂ ਨੂੰ ਪੁੱਛੋ ਵੈਸੇ ਕਿੱਥੇ ਨੇ।
ਸੱਦਾ ਦਿੱਤਾ ਸੀ ਵੈਸੇ?
ਨਹੀਂ, ਅਸੀਂ ਬਿਲਕੁਲ ਸੱਦਾ ਨਹੀਂ ਦਿੱਤਾ ਜੀ।
ਸੰਜੀਵ ਸ਼ਰਮਾ ਇਸ ਚੀਜ਼ ਨੂੰ ਕਵਰ ਅਪ ਕਰ ਰਿਹਾ ਵੀ ਉਹ ਨਹੀਂ ਹੈਗਾ। ਪਾਵਰ ਜਿਹਨੂੰ ਕਹਿੰਦੇ ਹੋ, ਸ਼ਕਤੀ ਪ੍ਰਦਰਸ਼ਨ ਵੀ ਦੇਖਿਆ ਜਾਵੇ ਆਉਣ ਵਾਲੇ ਅਗਲੇ ਇਲੈਕਸ਼ਨ।
ਨਹੀਂ ਨਹੀਂ, ਸ਼ਕਤੀ ਪ੍ਰਦਰਸ਼ਨ ਨਹੀਂ ਹੈ ਤੇ ਪਾਰਟੀ ਦਾ ਸਾਡਾ ਫਰਜ਼ ਬਣਦਾ ਹੈ। ਇਲੈਕਸ਼ਨ ਆਈ ਸੀਗੀ, ਅਸੀਂ ਰਾਹੁਲ ਗਾਂਧੀ ਜੀ ਨੂੰ ਤਗੜਾ ਕਰਨਾ, ਉਹਨਾਂ ਨੂੰ ਅੱਗੇ ਦੇਖਣਾ ਚਾਹੁੰਦੇ ਆ ਸਾਡੇ ਸਾਰਿਆਂ ਵੱਲੋਂ। ਅਸੀਂ ਅੱਜ ਇਹ ਸ਼ਕਤੀ ਪ੍ਰਦਰਸ਼ਨ ਨਹੀਂ ਕਿ ਸਾਰਿਆਂ ਦੇ ਇਲੈਕਸ਼ਨ 'ਚ ਅਸੀਂ ਕੰਪੇਨ ਕੀਤੀ, ਸਾਰਿਆਂ ਨੇ ਅੱਜ ਪ੍ਰਣ ਲਿਆ ਸਰਪੰਚ ਪੰਚਾਂ ਨੇ, ਅਸੀਂ ਵੀ ਗਾਂਧੀ ਜੀ ਦਾ ਮਦਦ ਕਰੀਏ। ਸਾਰੇ ਕਾਂਗਰਸੀ ਨੇ, ਮਤਲਬ congress ਨੂੰ ਪਿਆਰ ਕਰਨ ਵਾਲੇ ਲੋਕ ਨੇ, congress ਨਾਲ ਜੁੜੇ ਹੋਏ ਨੇ। ਇਹ ਅੱਜ ਨਹੀਂ ਇਕੱਠੇ ਹੋਏ, ਇਹ ਪੁਰਾਣੇ ਟਾਈਮਾਂ ਤੋਂ ਜਿਹੜਾ ਵੀ ਕੈਂਡੀਡੇਟ ਕੋਈ ਆਉਂਦਾ, ਇਹ ਸਾਰਿਆਂ ਨਾਲ ਇਸ ਤਰ੍ਹਾਂ ਹੀ ਤਗੜੇ ਹੋ ਕੇ ਉਹਦਾ ਉਹਦੇ ਨਾਲ ਚੱਲ ਕੇ ਉਹਨਾਂ ਨੂੰ ਵੋਟਾਂ ਵੀ ਪਾਉਂਦੇ ਆ ਤੇ ਉਹਨਾਂ ਨਾਲ ਕੰਮ ਕਰਦੇ ਨੇ।
ਪ੍ਰਗਟ ਜੀ ਨਾਲ ਗੱਲ ਹੋਈ ਹੈ ਜੀ, ਕਿਉਂਕਿ ਇੰਚਾਰਜ ਸਾਹਿਬ ਜੇ ਨਹੀਂ ਸ਼ਾਮਲ ਹੋਏ ਤੇ ਫਿਰ ਕਿਸ ਤਰੀਕੇ ਦੇ ਨਾਲ ਅੱਗੇ ਦੀ ਰਣਨੀਤੀ?
ਦੇਖੋ, ਪ੍ਰਗਟ ਜੀ ਤੁਹਾਨੂੰ ਹੁਣ ਕਹਿ ਕੇ ਗਏ ਨੇ ਵੀ ਵੀ ਜਿਹੜੇ ਵੀ ਅਸੀਂ ਵੀ ਉਹਨਾਂ ਨਾਲ ਪਿਛਲੇ ਹਫਤੇ ਜਦੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਬਰਿੰਦਰ ਸਿੰਘ ਢਿੱਲੋਂ ਜੀ ਸਾਡੇ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ ਚਾਰ ਜੂਨ ਤੋਂ ਬਾਅਦ, ਜਿਵੇਂ ਪ੍ਰਗਟ ਸਿੰਘ ਜੀ ਨੇ ਵੀ ਕਿਹਾ, ਚਾਰ ਜੂਨ ਤੋਂ ਬਾਅਦ ਜਿਹੜਾ ਵੀ ਸਾਡਾ ਸਾਡੇ ਸਰਪੰਚਾਂ ਪੰਚਾਂ ਨੇ ਮਤਾ ਪਾਇਆ, ਐਮ ਸੀ ਸਾਹਿਬ ਸਾਡੇ ਸਾਰਿਆਂ ਨੇ ਇਕੱਠੇ ਹੋ ਕੇ ਉਸ 'ਤੇ ਪਾਰਟੀ ਸਾਡੀ ਵਿਚਾਰ ਵਿਮਰਸ਼ ਕਰੂਗੀ ਤੇ ਉਸ 'ਤੇ ਜੋ ਵੀ ਕਾਰਵਾਈ ਹੁੰਦੀ ਹੈ ਜਾਂ ਕੀ ਫੈਸਲਾ ਲੈਂਦੀ ਹੈ ਅਸੀਂ ਦੇਖਾਂਗੇ ਜੀ ਉਸ 'ਤੇ।
ਜੀ ਜੀ ਅੱਜ ਇੱਕ ਵੱਡੀ
ਇੱਕ ਇੱਕ ਤੁਸੀਂ ਇੱਕ
ਹਲਕਾ ਇੰਚਾਰਜ
ਰੈਲੀ ਹੋਈ ਕੀਤੀ ਹੈ, ਤਾਂ ਤੁਹਾਨੂੰ ਕੀ ਲੱਗਦਾ ਗਾਂਧੀ ਸਾਹਿਬ ਨੂੰ ਚੋਣ ਵਿੱਚ ਕਿੰਨਾ ਫਾਇਦਾ ਹੋਏਗਾ ਇਸ ਗੱਲ ਦਾ?
ਬਿਲਕੁਲ, ਮੈਂ ਕੀ ਕਹਿਣਾ ਤੇ ਤੁਸੀਂ ਲੋਕ ਵੀ ਦੇਖ ਰਹੇ ਹੋ ਕਿੱਦਾਂ ਹੁੰਮ ਹੁਮਾ ਕੇ ਸਾਡੇ ਸਰਪੰਚ ਪੰਚ, ਬਜ਼ੁਰਗ, ਮਾਤਾਵਾਂ, ਕਿਵੇਂ ਯੂਥ ਸਾਰਾ ਹੁੰਮ ਹੁਮਾ ਕੇ ਮਤਲਬ ਘਰੋਂ ਨਿਕਲ ਕੇ ਖੁਦ ਆਇਆ ਜਿਹੜਾ ਇੱਥੋਂ ਅੱਜ ਉਹ ਡਾਕਟਰ ਗਾਂਧੀ ਜੀ ਨੂੰ ਪਿਆਰ ਕਰਦਾ ਹੈ, congress ਪਾਰਟੀ ਨੂੰ ਪਿਆਰ ਕਰਦਾ ਤੇ ਉਹ ਸਾਰਿਆਂ ਨੇ ਵਿਸ਼ਵਾਸ ਵੀ ਦਿਵਾਇਆ ਹੱਥ ਖੜ੍ਹੇ ਕਰਕੇ ਵੀ ਅਸੀਂ ਡਾਕਟਰ ਗਾਂਧੀ ਜੀ ਨੂੰ ਵੋਟ ਪਾਵਾਂਗੇ।
ਯੂਥ ਦੀ ਟੀਮ ਸਾਰੀ ਬੈਠੀ ਹੈ ਜੀ, ਕੀ ਯੂਥ ਦੇ ਪ੍ਰਧਾਨ ਨਹੀਂ ਮੰਨਦਾ ਮੋਹਿਤ ਮਹਿੰਦਰੇ ਨੂੰ? ਇਹ ਯੂਥ ਸਾਰਾ, ਕਿਉਂਕਿ ਕੋਈ ਵੀ ਪੋਸਟਰ ਤੇ ਇਹ ਮੋਹਿਤ ਮਹਿੰਦਰੇ ਦੀ ਫੋਟੋ ਨਹੀਂ ਹੈਗੀ ਹੈ ਆਪਣੇ ਯੂਥ ਪ੍ਰਧਾਨ, ਬਲਕਿ ਸਾਬਕਾ ਯੂਥ ਪ੍ਰਧਾਨ ਬਰਿੰਦਰ ਢਿੱਲੋਂ ਦੀ ਹੈਗੀ ਹੈ।
ਦੇਖੋ ਦੇਖੋ ਗੱਲ ਇਹ ਹੈ, ਸਾਡੀ ਯੂਥ congress ਦੀ ਇਲੈਕਸ਼ਨ ਹੋਈ, ਉਹਨਾਂ ਨੇ ਸਾਡੇ ਮਾਧਵ ਸੀਗਾ ਪਟਿਆਲਾ ਰੂਰਲ ਤੋਂ, ਅਭਿਨਵ ਸੀਗਾ ਪਟਿਆਲਾ ਸ਼ਹਿਰ ਤੋਂ, ਮੈਂ ਜ਼ਿਲ੍ਹਾ ਇਲੈਕਸ਼ਨ ਲੜਿਆ। ਉਹਨਾਂ ਨੇ ਸਾਡੇ ਅਗੇਂਸਟ ਉਹਨਾਂ ਨੇ ਖੜ੍ਹੇ ਕੀਤੇ ਸਾਡੀ ਟੀਮਾਂ ਸੀ। ਲੋਕਾਂ ਨੇ ਸਾਨੂੰ ਪਿਆਰ ਜਿਹੜੇ ਲੋਕ ਕਰਦੇ ਸੀ, ਉਹਨਾਂ ਨੇ ਸਾਨੂੰ ਜਿਤਾ ਕੇ ਭੇਜਿਆ। ਅਤੇ ਉਹ ਜਿਹੜੀ ਸਾਡੀ ਲੜਾਈ ਹੈ, ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੀ ਰਹਿਣੀ ਹੈ ਅਤੇ ਉਹ ਰਹੇਗੀ ਵੀ ਲੜਾਈ ਮੋਹਿਤ ਮਹਿੰਦਰ।
ਸੰਜੀਵ, ਤੁਹਾਨੂੰ ਲੱਗਦਾ ਧੜੇਬੰਦੀ ਕਰਕੇ ਨੁਕਸਾਨ ਹੋ ਸਕਦਾ ਗਾਂਧੀ ਜੀ ਨੂੰ?
ਲੱਗਦਾ ਜੀ ਸੰਜੀਵ ਜੀ, ਅਹ, ਹਰ ਪਾਰਟ
ਕੋਈ ਨੁਕਸਾਨ ਹੋ ਸਕਦਾ ਗਾਂਧੀ ਜੀ ਨੂੰ ਇਹ ਧੜੇਬੰਦੀ ਕਰਕੇ?
ਦੇਖੋ, ਕੋਈ ਨੁਕਸਾਨ ਨਹੀਂ ਹੁੰਦਾ ਜੀ। ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂਗੇ ਅਤੇ ਡਾਕਟਰ ਗਾਂਧੀ ਨੂੰ ਪਟਿਆਲਾ ਦਿਹਾਤੀ ਤੋਂ ਵੱਧ ਤੋਂ ਵੱਧ ਲੀਡ ਨਾਲ ਅਸੀਂ ਜਿਤਾਵਾਂਗੇ।
ਪਾਰਟੀ ਨੂੰ, ਹਾਈ ਕਮਾਂਡ ਨੂੰ ਸ਼ਿਕਾਇਤ ਕਰੋਗੇ ਜਾਂ ਕੋਈ ਹੋਰ ਚੀਜ਼ ਹੋਏਗੀ? ਕਿਉਂਕਿ ਲਗਾਤਾਰ ਜਿੰਨੇ ਵੀ ਪ੍ਰੋਗਰਾਮ ਹੋ ਰਹੇ ਹੈ, ਜ਼ਿਲ੍ਹਾ ਇੰਚਾਰਜ ਨਹੀਂ ਆ ਰਹੇ, ਚੇਂਜ ਕਰਨ ਦੀ ਕੋਈ ਹੋਏਗੀ ਡਿਮਾਂਡ ਵੀ?
ਜੀ ਜੀ ਨਹੀਂ ਨਹੀਂ ਡਿਮਾਂਡ ਤੇ ਅਸੀਂ ਪਿਛਲੇ ਮਹੀਨੇ ਦੇਖੋ ਸਾਰਿਆਂ ਨੇ ਮਤਾ ਹੀ ਪਾਇਆ, ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਮਤਾ ਪਾ ਕੇ ਦਿੱਤਾ ਹੈ ਵੀ ਸਾਡਾ ਜਿਹੜਾ ਹਲਕਾ ਇੰਚਾਰਜ ਲਗਾਇਆ ਹੋਇਆ ਅਤੇ ਚਾਰ ਜੂਨ ਤੋਂ ਬਾਅਦ ਉਸ 'ਤੇ ਫੈਸਲਾ ਲਿਆ ਜਾਊਗਾ। ਬਿਲਕੁਲ ਅਸੀਂ ਸਾਰੇ ਇਕੱਠੇ ਹੋ ਕੇ ਲਿਖ ਕੇ ਦਿੱਤਾ ਹੋਇਆ, ਸਾਡੇ ਸਰਪੰਚਾਂ ਪੰਚਾਂ ਨੇ ਬਕਾਇਦਾ ਮੋਹਰਾਂ ਲਾਈਆਂ ਨੇ, ਆਪਣੀ ਮੌਜੂਦਾ ਜਿਹੜੀ ਸਾਡੀ ਇਲੈਕਟਿਡ ਬੋਡੀ ਹੈ ਉਹਨਾਂ ਨੇ ਸਾਰਿਆਂ ਨੇ ਲਿਖ ਕੇ ਦਿੱਤਾ ਹੋਇਆ ਵੀ ਸਾਡਾ ਹਲਕਾ ਇੰਚਾਰਜ ਬਦਲਿਆ ਜਾਵੇ, ਅਤੇ ਸਾਰੇ ਸਾਨੂੰ ਲੀਡਰਸ਼ਿਪ ਨੇ ਵਿਸ਼ਵਾਸ ਦਿਵਾਇਆ ਵੀ ਚਾਰ ਜੂਨ ਤੋਂ ਬਾਅਦ ਅਸੀਂ ਉਹਨੂੰ ਉਸ 'ਤੇ ਫੈਸਲਾ ਲਵਾਂਗੇ।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।